Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਨੌਂ ਸੱਤ ਨੌਂ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਡੀਏਪੀ ਖਾਦ ਦੀਆਂ ਤੇਈ ਬੋਰੀਆਂ ਦੇ ਵਿੱਚ ਪਾਈ ਗਈ ਹੈ ਨਾਈਟ੍ਰੋਜਨ ਤੇ ਫਾਸਫੋਰਸ ਦੀ ਵੱਡੀ ਕਮੀ। ਜ਼ਿਲ੍ਹਾ ਸਰਦਾਰ ਭਗਤ ਸਿੰਘ ਨਗਰ ਦਾ ਇਹ ਮਾਮਲਾ। ਕਿਸਾਨਾਂ ਵੱਲੋਂ ਡੀਏਪੀ ਖਾਦ ਜ਼ਿਆਦਾ ਭਾਅ ਤੇ ਵੇਚਣ ਦੀ ਸ਼ਿਕਾਇਤ ਕਰਾਈ ਗਈ ਸੀ ਦਰਜ ਤੇ ਖੇਤੀਬਾੜੀ ਮੰਤਰੀ ਨੇ ਇਸ ਮਾਮਲੇ ਦੀ ਸਖਤੀ ਨਾਲ ਜਾਂਚ ਕਰਨ ਦੇ ਦਿੱਤੇ ਨੇ ਹੁਕਮ। ਜੀ ਹਾਂ, ਦੱਸ ਦਈਏ ਕਿ ਮੌਜੂਦਾ ਪੰਜਾਬ ਸਰਕਾਰ ਕਿਸਾਨਾਂ ਦੀ ਭਲਾਈ ਦੇ ਲਈ ਅਨੇਕਾਂ ਕਾਰਜ ਕਰ ਰਹੀ ਹੈ, ਜਿਸ ਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਲਾਭ ਹੋਣ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਜ਼ਿਲ੍ਹਾ ਸਰਦਾਰ ਭਗਤ ਸਿੰਘ ਨਗਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਡੀਏਪੀ ਖਾਦ ਦੀਆਂ ਤੇਈ ਬੋਰੀਆਂ ਦੇ ਵਿੱਚ ਨਾਈਟ੍ਰੋਜਨ ਤੇ ਫਾਸਫੋਰਸ ਦੀ ਬਹੁਤ ਜ਼ਿਆਦਾ ਕਮੀ ਦੇਖਣ ਨੂੰ ਮਿਲੀ ਹੈ ਤੇ ਨਾਲ ਹੀ ਨਾਲ ਕਿਸਾਨਾਂ ਨੇ ਇੱਕ ਸ਼ਿਕਾਇਤ ਵੀ ਦਰਜ ਕਰਵਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਡੀਏਪੀ ਖਾਦ ਉਹਨਾਂ ਨੂੰ ਬਹੁਤ ਜ਼ਿਆਦਾ ਮਹਿੰਗੇ ਭਾਅ ਤੇ ਮਿਲ ਰਹੀ ਹੈ। ਤੇ ਇਹ ਜਾਣਕਾਰੀ ਮਿਲਣ ਤੇ ਕਿਸਾਨ ਭਲਾਈ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਟੀਮ ਨੂੰ ਸਖਤੀ ਦੇ ਨਾਲ ਹੁਕਮ ਜਾਰੀ ਕੀਤੇ ਨੇ ਕਿ ਇਸ ਮਾਮਲੇ ਦੀ ਤਹਿ ਤੱਕ ਜਾਇਆ ਜਾਵੇ ਤਾਂ ਕਿ ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ ਤੇ ਜਿੰਨੇ ਭਾਅ ਤੇ ਇਹ ਖਾਦ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ, ਉਨੇ ਹੀ ਭਾਅ ਤੇ ਇਹ ਖਾਦ ਜਿਹੜੀ ਹੈ ਕਿਸਾਨਾਂ ਨੂੰ ਦਿੱਤੀ ਜਾਵੇ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਹੈ ਕਿ ਜ਼ਿਲ੍ਹਾ ਸਰਦਾਰ ਭਗਤ ਸਿੰਘ ਨਗਰ ਤੋਂ ਪਿਛਲੇ ਦਿਨੀ ਜ਼ਬਤ ਕੀਤੀ ਗਈ ਡਾਇਮੋਨੀਅਮ ਫਾਸਫੋਰਸ ਯਾਨੀ ਕਿ ਡੀਏਪੀ ਖਾਦ ਦੀਆਂ ਤੇਈ ਬੋਰੀਆਂ, ਜਿਹੜੀਆਂ ਕਿ ਬਾਅਦ ਵਿੱਚ ਜੋ ਖਾਦ ਦੀ ਲੈਬੋਰਟਰੀ ਜਾਂਚ ਸੰਬੰਧੀ ਜਦੋਂ ਰਿਪੋਰਟ ਪ੍ਰਾਪਤ ਹੋਈ ਹੈ, ਇਸ ਦੇ ਵਿੱਚ ਨਾਈਟ੍ਰੋਜਨ ਤੇ ਫਾਸਫੋਰਸ ਦੀ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਕਮੀ ਪਾਈ ਗਈ ਹੈ। ਤੇ ਦੱਸ ਦਈਏ ਕਿ ਤੇਈ ਬੋਰੀਆਂ ਜਿਹੜੀਆਂ ਸਨ, ਇਹਨਾਂ ਦੇ ਵਿੱਚ ਹਰੇਕ ਬੋਰੀ ਦੇ ਵਿੱਚ ਪੰਜਾਹ ਕਿਲੋ ਡੀਏਪੀ ਖਾਦ ਸੀ। ਨਾਲ ਹੀ ਦੱਸ ਦਈਏ ਕਿ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਹੈ ਕਿ ਡੀਏਪੀ ਦੇ ਵਿੱਚ ਆਮ ਤੌਰ ਤੇ ਅਠਾਰਾਂ ਫੀਸਦ ਨਾਈਟ੍ਰੋਜਨ, ਛਿਆਸੀ ਫੀਸਦ ਫਾਸਫੋਰਸ ਅਤੇ ਸਾਢੇ ਉਨਤਾਲੀ ਫੀਸਦ ਪਾਣੀ ਵਿੱਚ ਘੁਲਣਸ਼ੀਲ ਜਿਹੜੀ ਕਿ ਫਾਸਫੋਰਸ ਹੁੰਦੀ ਹੈ। ਇਹ ਸਹੀ ਮਾਤਰਾ ਹੈ ਜਿਹੜੀ ਡੀਏਪੀ ਖਾਦ ਦੇ ਵਿੱਚ ਇਹਨਾਂ ਸਭ ਦੀ ਹੋਣੀ ਚਾਹੀਦੀ ਹੈ। ਉਹਨਾਂ ਨੇ ਦੱਸਿਆ ਹੈ ਕਿ ਲੈਬਾਰਟਰੀ ਜਾਂਚ ਸੰਬੰਧੀ ਸਾਹਮਣੇ ਆਈ ਜਿਹੜੀਆਂ ਰਿਪੋਰਟਾਂ ਨੇ, ਉਹਦੇ ਵਿੱਚ ਜਿਹੜੀ ਡੀਏਪੀ ਖਾਦ ਹੈ ਉਹਦੇ ਵਿੱਚ ਮਹਿਜ ਦੋ ਦਸ਼ਮਲਵ ਅੱਠ ਫੀਸਦ ਨਾਈਟ੍ਰੋਜਨ ਪਾਈ ਗਈ ਹੈ ਤੇ ਸੋਲਾਂ ਦਸ਼ਮਲਵ ਦੋ ਤਿੰਨ ਫੀਸਦ ਫਾਸਫੋਰਸ ਪਾਈ ਗਈ ਹੈ ਤੇ ਚੌਦਾਂ ਦਸ਼ਮਲਵ ਇੱਕ ਫੀਸਦ ਪਾਣੀ ਵਿੱਚ ਘੁਲਣਸ਼ੀਲ ਜਿਹੜੀ ਫਾਸਫੋਰਸ ਉਹਦੀ ਮਾਤਰਾ ਮਿਲੀ ਹੈ, ਜਿਹੜੀ ਕਿ ਸਹੀ ਜਿਹੜੀ ਡੀਏਪੀ ਖਾਦ ਹੁੰਦੀ ਹੈ ਉਸ ਦੇ ਮੁਕਾਬਲੇ ਇਹ ਬਹੁਤ ਜ਼ਿਆਦਾ ਘੱਟ ਹੈ, ਕਹਿ ਲਈਏ ਕਿ ਨਾ ਦੇ ਹੀ ਬਰਾਬਰ ਹੈ। ਇਸ ਤੋਂ ਇਲਾਵਾ ਮਿਲੀ ਜਾਣਕਾਰੀ ਦੇ ਅਨੁਸਾਰ ਜ਼ਿਲ੍ਹੇ ਦੇ ਕਿਸਾਨਾਂ ਨੇ ਡੀਏਪੀ ਖਾਦ ਨੂੰ ਮਹਿੰਗੇ ਭਾਅ ਤੇ ਵੇਚੇ ਜਾਣ ਦੀ ਸ਼ਿਕਾਇਤ ਵੀ ਦਰਜ ਕਰਵਾਈ ਸੀ, ਜਿਸ ਦੇ ਚਲਦਿਆਂ ਖੇਤੀਬਾੜੀ ਵਿਭਾਗ ਦੇ ਟੀਮ ਨੇ ਪੁਲਿਸ ਨਾਲ ਮਿਲ ਕੇ ਪਿੰਡ ਉੜਾਪੜ, ਜ਼ਿਲ੍ਹਾ ਸਰਦਾਰ ਭਗਤ ਸਿੰਘ ਨਗਰ ਵਿਖੇ ਮੈਸਰਜ ਸਿੰਘ ਟਰੇਡਰਸ ਦੇ ਮਾਲਕ ਹਰਕੀਰਤ ਸਿੰਘ ਦੇ ਘਰ ਛਾਪਾ ਮਾਰਿਆ ਹੈ ਤੇ ਛਾਪਾਮਾਰੀ ਦੇ ਦੌਰਾਨ ਗੈਰ ਕਾਨੂੰਨੀ ਢੰਗ ਦੇ ਨਾਲ ਸਟੋਰ ਕੀਤੀਆਂ ਹੋਈਆਂ ਡੀਏਪੀ ਖਾਦ ਦੀਆਂ ਤੇਈ ਬੋਰੀਆਂ ਬਰਾਮਦ ਹੋਈਆਂ ਨੇ। ਨਾਲ ਹੀ ਦੱਸਣਯੋਗ ਹੈ ਕਿ ਹਰਕੀਰਤ ਸਿੰਘ ਦੇ ਵਿਰੁੱਧ ਚੌਦਾਂ ਨਵੰਬਰ ਨੂੰ ਥਾਣਾ ਔੜ, ਜਿਹੜਾ ਕਿ ਸਰਦਾਰ ਭਗਤ ਸਿੰਘ ਨਗਰ ਦਾ ਹੀ ਇੱਕ ਇਲਾਕਾ ਹੈ, ਇਸ ਦੇ ਵਿੱਚ ਜ਼ਰੂਰੀ ਵਸਤਾਂ ਕਾਨੂੰਨ ਉੱਨੀ ਸੌ ਪਚਵੰਜਾ ਦੀ ਧਾਰਾ ਤਿੰਨ ਸੀ ਡੀ ਅਤੇ ਖਾਦ ਕੰਟਰੋਲ ਆਰਡਰ ਉੱਨੀ ਸੌ ਪਚਾਸੀ ਦੀਆਂ ਧਾਰਾਵਾਂ ਪੰਜ, ਸੱਤ ਤੇ ਤਿੰਨ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਸੀ। ਖੇਤੀਬਾੜੀ ਵਿਭਾਗ ਨੇ ਜ਼ਬਤ ਕੀਤੀ ਡੀਏਪੀ ਖਾਦ ਦੇ ਨਮੂਨੇ ਖਾਦ ਗੁਣਵੱਤਾ ਕੰਟਰੋਲ ਲੈਬਾਰਟਰੀ ਲੁਧਿਆਣਾ ਨੂੰ ਭੇਜੇ ਸਨ, ਜਿਸ ਤੋਂ ਪ੍ਰਾਪਤ ਹੋਈ ਰਿਪੋਰਟ ਦੇ ਵਿੱਚ ਇਹ ਸਟਾਕ ਬਹੁਤ ਘਟੀਆ ਮਿਆਰ ਦਾ ਪਾਇਆ ਗਿਆ ਹੈ। ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਸੂਬੇ ਦੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਵਚਨਬੱਧਤਾ ਨੂੰ ਦੁਹਰਾਉਂਦਿਆਂ ਹੋਇਆਂ ਚੇਤਾਵਨੀ ਦਿੱਤੀ ਹੈ ਕਿ ਇਸ ਕੁਤਾਹੀ ਵਿੱਚ ਸ਼ਾਮਿਲ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਖੇਤੀਬਾੜੀ ਮੰਤਰੀ ਨੇ ਵਿਭਾਗ ਦੇ ਅਧਿਕਾਰੀਆਂ ਨੂੰ ਸੂਬੇ ਭਰ ਵਿੱਚ ਖਾਦ ਤੇ ਬੀਜਾਂ ਦੀ ਚੈਕਿੰਗ ਸੰਬੰਧੀ ਵਿਸ਼ੇਸ਼ ਮੁਹਿੰਮ ਨੂੰ ਹੋਰ ਤੇਜ਼ ਕਰਨ ਦੇ ਵੀ ਹੁਕਮ ਦਿੱਤੇ ਨੇ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਿਸਾਨਾਂ ਦੀ ਭਲਾਈ ਦੇ ਲਈ ਅਨੇਕਾਂ ਕਾਰਜ ਕਰ ਰਹੇ ਨੇ ਤੇ ਖਾਸ ਤੌਰ ਤੇ ਉਹ ਨਹੀਂ ਚਾਹੁੰਦੇ ਕਿ ਕੋਈ ਵੀ ਅਜਿਹਾ ਕਾਰਜ ਹੋਵੇ, ਖਾਸ ਤੌਰ ਤੇ ਸਰਕਾਰੀ ਅਧਿਕਾਰੀਆਂ ਦੇ ਵੱਲੋਂ, ਜਿਨ੍ਹਾਂ ਦੇ ਨਾਲ ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਪਹੁੰਚੇ। ਉਂਝ ਵੀ ਰਿਸ਼ਵਤਖੋਰੀ ਜਾਂ ਅਜਿਹੀ ਘਪਲੇਬਾਜ਼ੀ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਬਹੁਤ ਸਖਤੀ ਦੇ ਨਾਲ ਚੱਲ ਰਹੇ ਨੇ ਤੇ ਜਿਹੜਾ ਵੀ ਅਜਿਹੇ ਮਾਮਲੇ ਦੇ ਵਿੱਚ ਫੜਿਆ ਜਾਂਦਾ ਹੈ, ਪਕੜਿਆ ਜਾਂਦਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇੱਥੋਂ ਤੱਕ ਕਿ ਬਹੁਤ ਸਾਰੇ ਮਾਮਲੇ ਪਹਿਲਾਂ ਵੀ ਸਾਹਮਣੇ ਆਏ ਨੇ ਜਿੱਥੇ ਕਿ ਅਗਰ ਸਰਕਾਰੀ ਅਧਿਕਾਰੀਆਂ ਦੇ ਵੱਲੋਂ ਕਿਸੇ ਵੀ ਪ੍ਰਕਾਰ ਦੀ ਕੋਈ ਘਪਲੇਬਾਜ਼ੀ ਕੀਤੀ ਗਈ ਹੈ ਤਾਂ ਉਹਨਾਂ ਦੇ ਵਿਰੁੱਧ ਮਾਨ ਸਰਕਾਰ ਦੇ ਵੱਲੋਂ ਸਖਤੀ ਦੇ ਨਾਲ ਜਾਂਚ ਕੀਤੀ ਗਈ ਹੈ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਵੀ ਦਿੱਤੀ ਗਈ ਹੈ।